ਨਾ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦੇ ਕੇ ਕਿੰਨੇ ਆਤੰਕਵਾਦੀਆਂ ਨੂੰ ਮਾਰਤਾ।
ਪੁੱਤ, ਕਿਹੜੀਆਂ ਗੱਲਾਂ ਕਰਦਾ ਏ? ਤੂੰ ਭੁੱਲ ਗਿਆ ਏ, ਕਈ ਸਾਲ ਪਹਿਲਾਂ ਤੂੰ ਵੀ ਆਪਰੇਸ਼ਨ ਸਿੰਦੂਰ ਚਲਾਇਆ ਸੀ।
ਮੈਂ ਮੈਂ ਆਪਰੇਸ਼ਨ ਸਿੰਦੂਰ ਚਲਾਇਆ ਸੀ? ਉਹ ਕਦੋਂ?
ਪੁੱਤ, ਯਾਦ ਕਰ, ਜਦੋਂ ਤੂੰ ਡੇਢ ਸੌ ਬੰਦਾ ਲੈ ਕੇ ਦੁਸ਼ਮਣ ਦੇ ਘਰ ਹਮਲਾ ਬੋਲਿਆ ਸੀ।
ਮੈਂ ਹਮਲਾ ਬੋਲਿਆ ਸੀ? ਉਹ ਦੁਸ਼ਮਣ ਕਿਹੜਾ ਉਹ?
ਪੁੱਤ, ਉਹ ਜ਼ਿੰਦਗੀ ਦਾ ਇੱਕ ਹੀ ਦਿਨ ਸੀ ਜਿੱਦਣ ਤੂੰ ਦੁਸ਼ਮਣ ਤੋਂ ਜਿੱਤਿਆ, ਮੁੜ ਕੇ ਤੇ ਹਾਰਦਾ ਹੀ ਆਇਆ। ਪੁੱਤ, ਗੋਲੀ ਵੱਜੀ ਵਾਲਾ ਬੰਦਾ ਬਚ ਜਾਂਦਾ, ਪਰ ਜੀਭ ਦਾ ਡੰਗਿਆ ਬੰਦਾ ਨਹੀਂ ਬਚਦਾ।
ਹੈ ਮੰਮੀ, ਨਾ ਤੇ ਮੇਰੇ ਦੁਸ਼ਮਣ ਕੋ ਪਿਸਤੌਲ ਆ, ਨਾ ਉਹਦੇ ਕੋ ਬੰਦੂਕ ਆ, ਨਾ ਉਹਦੇ ਕੋ ਪਰਮਾਣੂ ਬੰਬ ਆ। ਮੈਨੂੰ ਇਹ ਨਹੀਂ ਸਮਝ ਆਈ ਜਾਂਦੀ ਕਿ ਉਹ ਮੇਰੇ ਤੇ ਹਮਲੇ ਕਰੀ ਕਿਵੇਂ ਜਾਂਦਾ।
ਵੇ ਉਹਦੇ ਕੋਲ ਸਭ ਤੋਂ ਵੱਡਾ ਹਥਿਆਰ ਵਾ ਜੀਭ।
ਤਾਈਓ ਮੇਰੇ ਸਾਰੇ ਅਸਤਰ ਸ਼ਸਤਰ ਫੇਲ ਹੋ ਗਏ ਆ।
ਪੁੱਤ, ਦੁਸ਼ਮਣ ਤੇਰੇ ਘਰੋਂ ਰਾਸ਼ਨ।